ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਕਿ ਕਹਿੰਦਾ ਕਿ ਤੂੰ ਕਿੱਥੇ ਜੇ ਤੇ ਮੈਂ ਆਪਣੇ ਸੋਹਰੇ ਪਰਿਵਾਰ ਗਿਆ ਸੀ 29 ਤਰੀਕ ਰਾਤ ਨੂੰ ਤੇ ਮੈਨੂੰ ਫੋਨ ਕੀਤਾ ਤੇ ਮੈਂ ਕਿਹਾ ਮੈਂ ਆਪਣੇ ਸੋਹਰੇ ਪਰਿਵਾਰ ਤੋਂ ਤੁਰ ਪਿਆ ਵਾਂ ਤੇ ਮੈਂ ਅਸਲੇ ਪਠਾਨਕੋਟ ਆ ਪਠਾਨਕੋਟ ਮੈਂ ਉੱਥੇ ਪੁੱਜਾਂ 1.5 ਵਜੇ ਤੇ ਉੱਥੋਂ ਗੱਡੀ ਰੱਦ ਹੋ ਗਈ ਮੈਂ ਕਿਹਾ ਗੱਡੀ ਲੇਟ ਹੋ ਗਈ ਆ ਤੇ ਮੈਂ ਇੱਥੋਂ 4 ਵਜੇ ਤੋੜਨਾ ਤੇ ਫੋਨ ਕੀਤਾ ਕਿ ਕਹਿੰਦਾ ਕਿ ਇਹ ਲੜਨਦੀ ਆ ਤੇ ਉਹ ਨਾਲ ਮੇਰਾ ਫਰੈਂਡ ਉਹਨੂੰ ਕਹਿੰਦੀ ਆ ਕਿ ਤੂੰ ਆਪਣਾ ਜਿੱਥੇ ਮਰਜੀ ਜੀ ਮਰ ਮੈਂ ਆਪਣਾ ਬੰਦੋਬਾਸ ਕਰ ਲਿਆ ਮੈਂ ਜਿੱਥੇ ਰਹਿਣਾ ਬਹਿਣਾ ਵਾ ਰਿਲੇਸ਼ਨ ਦੇ ਵਿੱਚ ਹੀ ਪਹਿਲੇ ਕਿਤੇ ਵਿਆਹੀ ਦੀ ਸੀ ਉਹ ਬੱਚਾ ਇੱਕ ਪਿੱਛੋ ਲੈ ਕੇ ਆਈਦੀ ਸੀ ਨਾਲ ਬੇਟ ਹਾਂਜੀ ਰਿਲੇਸ਼ਨ ਦੇ ਵਿੱਚ ਲੈ ਰਹੀ ਸੀ ਇਹ ਕੋਈ 3 ਸਾਲ ਤੋਂ 2-3 ਸਾਲ ਤੋਂ ਰਹਿ ਰਹੀ ਸੀ ਝਗੜਾ ਇੰਨਾ ਬੜੀ ਵਾਰੀ ਇਹਨਾਂ ਨੇ 2 ਮਹੀਨੇ ਪਹਿਲਾਂ ਉਹਨੂੰ ਕੁੱਟਿਆ ਮਾਰਿਆ ਸੀ ਉਹਦੇ ਸਿਰ 'ਚ ਸੱਟਾਂ ਲੱਗੀਆਂ ਸੀ ਉਹਦੀ ਡੈੱਡ ਬੋਡੀ ਤੇ ਜਾ ਕੇ ਵੇਖ ਲਓ ਇੱਥੇ ਹਜੇ ਵੀ ਸਰੀਰ ਤੇ ਦਾਤਰ ਦੇ ਨਿਸ਼ਾਨ ਹੋਣਗੇ ਸਿਹਰ ਦੇ ਵਿੱਚ ਦਾਤਰ ਦੇ ਨਿਸ਼ਾਨ ਹੋਣਗੇ ਇਹਨਾਂ ਦਾ ਕਟਵਾ ਤਿੰਨ ਵਾਰੀ ਕੋਟ ਖਾਲਸਾ ਚੌਂਕੀ ਦੇ ਵਿੱਚ ਰਾਜੀ ਨਵਾਂ ਵੀ ਹੋਇਆ ਸੀ ਤੇ ਇਹਨਾਂ ਨੇ ਮੁੰਡੇ ਨੇ ਜਾਂਦੇ ਜਾਂਦੇ ਕੁੜੀ ਦਾ ਨਾਂ ਹੀ ਲਿਆ ਇਹਨਾਂ ਨੇ ਬੜਾ ਟੌਰਚਰ ਕੀਤਾ ਸੀ ਕੁੜੀ ਕੁੜੀ ਦੀ ਮਾਂ ਤੇ ਇੱਕ ਇਹਨਾਂ ਦਾ ਜੀਜਾ ਵਾਂ ਤੇ ਇਹਨਾਂ ਤਿੰਨਾਂ ਨੇ ਇਹਨੂੰ ਬਹੁਤ ਟੌਰਚਰ ਕੀਤਾ ਕੱਲ ਉਹ ਤੇ ਕੱਲ ਇਹਨਾਂ ਨੇ ਉਹਨੂੰ ਲੈਣਾ ਤੇ ਧਮਕੀ ਲਈ ਆ ਕਿ ਛਿੱਤਰ ਮਾਰਨ ਪਏ ਆ ਲੈਣਾ ਤੇ ਜਿਹੜੇ ਮੁੰਡੇ ਮੌਕੇ ਤੇ ਹੀ ਸਾਰਿਆਂ ਨੇ ਰਾਤੀ ਇਹ ਗੱਲ ਸਾਨੂੰ ਦਿੱਤੀ ਉਹ ਬਿਆਨ ਦੇ ਇਹਨੂੰ ਵੀ ਤਿਆਰ ਆ ਹੁਣ ਕਾਰਨ ਕੀ ਲੱਗਦਾ ਤੁਹਾਨੂੰ ਜਿਹੜਾ ਉਹਨੇ ਸੁਸਾਇਸਾਈਡ ਕੀਤਾ ਕਾਰਨ ਦਾ ਕਾਰਨ ਹੈ ਉਹ ਕੁੜੀ ਆ ਕੁੜੀ ਦੀ ਮਾਂ ਤੇ ਇੱਕ ਮੁੰਡਾ ਹੁਣ ਇਸ ਬਾਰੇ ਪੁਲਿਸ ਨੂੰ ਦੱਸਦੇ ਹਾਂਜੀ ਆਪਾਂ ਮੰਗ ਚਾਹੁੰਦੇ ਹਾਂ ਨੂੰ ਇਨਸਾਫ ਮਿਲੇ ਅਮਰਾਂ ਤੋਂ ਪਹਿਲਾਂ ਫੋਨ 'ਚ ਪ੍ਰੂਫ ਛੱਡ ਗਿਆ ਸੀ ਤੇ ਆਪਾਂ ਬ੍ਰਦਰ ਨੂੰ ਭੱਜ ਦੌੜ ਦੇ ਵਿੱਚ ਰਹੇ ਤੇ ਫੋਨ ਦੇ ਵਿੱਚ ਜੋ ਵੀ ਪ੍ਰੂਫ ਸੀ ਉਹ ਨਾ ਮੇਰੇ ਫਰੈਂਡ ਕੋ ਫੋਨ ਹੀ ਉਹ ਕੋ ਫੋਨ ਖੋ ਕੇ ਤੇ ਭੱਜ ਗਈ ਤੇ ਆਪਣੇ ਘਰ ਜਾ ਕੇ ਉਹਨੇ ਸਾਰਾ ਫੋਨ ਰੀਫਰੈਸ਼ ਮਾਰਤਾ ਉਹ ਇੱਥੋਂ ਤੱਕ ਉਹਨੂੰ ਸ਼ਰਮ ਨਹੀਂ ਆਈ ਕਿ ਉਹਦੀ লাশ ਅੰਦਰ ਪਈ ਹੈ ਤੇ ਲੰਬਾਰੀ ਚ ਉਹਦੇ ਪੈਸੇ ਵੀ ਕੱਢ ਕੇ ਲਾ ਗਈ ਹਾਂਜੀ ਕੀ ਨਾਮ ਤਾਂ ਗਗਨੀ ਅਗਰੇ ਤੋਂ ਵਰਕੇ ਦੀ ਹਾਂ ਤੁਹਾਡੇ ਪਾਸੇ ਮੇਰੇ ਬ੍ਰਦਰ ਹਾਂਜੀ ਨਾਮ ਸੀ ਉਹਨਾਂ ਦਾ ਗੁਲਜਿੰਦਰ ਸਿੰਘ ਹਾਂਜੀ ਕੀ ਗੱਲ ਹੋ ਜੀ ਦੱਸੋ ਤੁਹਾਡਾ ਪਰਮਾ ਕੁਝ ਪਹਿਲੇ ਵਪਾਰੀ ਮੈਂ ਪਠਾਨਕੋਟ ਵੀ ਆਈ ਹੋਈ ਹਾਂ ਮੈਂ ਉੱਥੇ ਰਹੀ ਨਹੀਂ ਮੈਨੂੰ ਪਤਾ ਇੰਨਾ ਲੱਗਾ ਕਿ ਮੈਂ ਬਾਹਰ ਕੰਮ ਕਰਾਂਗੀ ਮੈਨੂੰ ਇੰਨਾ ਪਤਾ ਲੱਗਾ ਕਿ ਉਹ ਮੇਰੇ ਪ੍ਰਾਨੇ ਮੇਗੀ ਫਾਲ ਹੀ ਲਿਆ ਹੋਇਆ ਹੈ ਪੂਰੀ ਗੱਲ ਦਾ ਮੈਨੂੰ ਕੁਝ ਨਹੀਂ ਪਤਾ ਹੈ ਮੈਨੂੰ ਇੱਥੇ ਆ ਕੇ ਪਤਾ ਚੱਲਿਆ ਕਿ ਉਹ ਮਤਲਬ ਕਿ ਫਾਲ ਲੈ ਕੇ ਮਰ ਚੁੱਕਾ ਹੈ ਇਸ ਕਾਰਨ ਕੀ ਲੱਗਦਾ ਤਾਂ ਨਾ ਕਾਰਨ ਭਾਈ ਇਸ ਦੀ ਜਨਾਨੀ ਸੀ ਲੜਾਈ ਝਗੜਾ 3 ਸਾਲਾਂ ਵਿੱਚ ਉਸ ਜਨਾਨੀ ਨੇ ਕੋਈ ਸੁੱਖ ਨਹੀਂ ਦਿੱਤਾ ਕੋਈ ਕੁਝ ਨਹੀਂ ਉਸ ਬੱਚੇ ਨੇ ਮਤਲਬ ਕਿ ਕੋਈ ਕਮੀ ਪੇਚੀ ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਇਹਨੂੰ ਖੁਸ਼ ਰੱਖਣ ਚ ਪਰ ਇਹ ਜਨਾਨੀ ਨੇ ਨਾ ਕਦੀ ਰੋਟੀ ਨਾ ਕਦੀ ਪਾਣੀ ਮਤਲਬ ਕਿ ਹਰ ਵਕਤ ਲੜਾਈ ਝਗੜਾ ਹਰ ਵਕਤ ਲੜਾਈ ਝਗੜਾ ਤੁਸੀ ਕਿਸੇ ਸਮੇਂ ਪੁਲਿਸ ਨੂੰ ਦੱਸ ਹਾਂਜੀ ਮੈਂ ਇੱਕ ਇੱਕ ਬਿਆਨ ਦੇਣਾ ਚਾਹੁੰਦਾ ਹਾਂ ਉਹ ਕੀ ਮੰਗ ਕਰਦੇ ਪ੍ਰਸ਼ਾਸਨ ਅਸੀਂ ਮੰਗ ਇਹ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹ ਹੈ ਕਿ ਭਈ ਇਹ ਜਿਹੜੀ ਇਹਦੀ ਘਰ ਵਾਲੀ ਹੈਗੀ ਸੀ ਮਤਲਬ ਕਿ ਰਿਲੀਵੂ ਵਿੱਚ ਜਿਹੜੇ ਰਹਿੰਦੇ ਸੀ ਇਹ ਬਹੁਤ ਤੰਗ ਕਰਦੇ ਸੀ ਇਹਨੂੰ ਇਹ ਹਰ ਚੀਜ਼ ਦੀ ਕੋਈ ਕਮੀ ਨਹੀਂ ਰਹਾਦਾ ਸੀ ਉਹਨੂੰ ਹਰ ਚੀਜ਼ ਲੈ ਦੇਣੀ ਇਹ ਮੈਨੂੰ ਸੋ ਕਹਿੰਦਾ ਵੀ ਰਿਹਾ ਕਹਿੰਦਾ ਜਦੋਂ ਲੜਾਈ ਝੜਾ ਕਰਦੇ ਰਹੀ ਨਾ ਇਹਨੂੰ ਦੁਖੀ ਹੋਏ ਕਹਿੰਦਾ ਕਹਿੰਦਾ ਨੰਨੂ ਮੈਂ ਇਹ ਨਾਲ ਕੁਛ ਨਾ ਕੁਛ ਕਰ ਲੈਣਾ ਆਪਣੇ ਉਹਨੂੰ ਮੈਨੂੰ ਕਹਿੰਦਾ ਰਿਹਾ ਮੈਂ ਕਿਹਾ ਨਾ ਲੱਭੂ ਇਹੋ ਜਿਹਾ ਕੋਈ ਕੰਮ ਨਾ ਕਰੀ ਮੈਂ ਕਿਹਾ ਆਪਾਂ ਨਹੀਂ ਵੇਖ ਸਕਦਾ ਦਿੱਤਾ ਕੰਮ ਇੰਨੇ ਉਹੀ ਵੇਖਿਆ ਆਪਾਂ ਘਰ ਨਹੀਂ ਹੈਗੇ ਸੀ ਘਰ ਵਿੱਚ ਕੋਈ ਨਹੀਂ ਹੈਗਾ ਸੀ ਉਹਨੇ ਆਹ ਕਦਮ ਉਦੋਂ ਚੱਕਿਆ ਜਦੋਂ ਆਪਾਂ ਘਰ ਵਿੱਚ ਕੋਈ ਨਹੀਂ ਹੈਗਾ ਉਹਨੇ ਵੇਖਿਆ ਉਹ ਡਿਪਰੈਸ਼ਨ ਵਿੱਚ ਲੱਗ ਪਿਛੋ ਲੜਾਈ ਕੀਤੀ ਆ ਮਾਵਾ ਧੀਆਂ ਨੇ ਡਿਪਰੈਸ਼ਨ ਜਾਂ ਇਹੋ ਜਿਹਾ ਡਿਪਰੈਸ਼ਨ ਪਾ ਲੈਣਾ ਉੱਤੇ ਕਿ ਮਤਲਬ ਕਿ ਉਹ ਫਾਈਲ ਲਿਆਉਣੇ ਕਿ ਵੇਖਿਆ ਕਿ ਹਾਂ ਤੇ ਕੋਈ ਨਹੀਂਗਾ ਆਤਮ ਹੱਤਿਆ ਕਰ ਲਈ ਉਹਨੇ ਆਪਣੀ ਹੁਣ ਇਸ ਵਾਰ ਕੋਈ ਨਹੀਂ ਲਿਆ ਗਿਆ ਪੁਲਿਸ ਕੋ ਕੀ ਮੰਗ ਕਰਦੇ ਪੁਲਿਸ ਕੋ ਇਹ ਹੀ ਮੰਗ ਕਰਦੇ ਆ ਕਿ ਸਾਡੀ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਇਨਸਾਫ ਦਵਾਇਆ ਜਾਵੇ ਇਨਸਾਫ ਦਵਾਇਆ ਜਾਵੇ ਠੀਕ ਹਾਂਜੀ ਬਈ ਕੀ ਨਾਲ ਮੈਂ ਨਰਿੰਜੀਸ ਹਾਂ 17 ਨਰਕੇ ਦੀ ਮੂਹ ਤੁਹਾਡਾ ਫੋਨ ਲੱਗਦਾ ਮੇਰਾ ਬੇੜਾ ਲੱਗਦਾ ਇਹ ਗੱਲ ਕੁਝ ਪਤਾ ਲੱਗਾ ਗੱਲ ਇਦਾਂ ਜੀ ਕੱਲ ਮੈਨੂੰ ਫੋਨ ਆਇਆ ਬੇਟੇ ਦੂਜੇ ਦਾ ਮਨਜੀਤ ਸਿੰਘ ਦਾ ਕੀ ਬਪਾਲ ਅਤਾ ਬਲਜਿੰਦਰ ਸਿੰਘ ਨੇ ਆਪਣਾ ਲਬੂ ਦਾ ਛੋਟਾ ਨਾ ਤੇ ਕਿ ਉਹਨੇ ਫਾਲ ਲੈ ਕੇ ਤੇ ਮਰ ਗਿਆ ਮਨ ਕੀ ਡੈਥ ਹੋ ਕਾਰਨ ਇਹੀ ਸੀ ਕਿ ਉਹਨਾਂ ਦੀ ਘਰੇਲੂ ਝਗੜਾ ਮੀਆਂ ਬੀਬੀ ਦੇ ਵਿੱਚ ਚੱਲਾ ਕਰ ਉਹਨਾਂ ਦੇ ਕੱਲ ਪਰਾਂ ਲੱਗਾ ਕਿ ਉੱਥੇ ਜੱਜਾ ਘਰ ਦੇ ਲਾਗੇ ਵੀ ਲਾਈਨ ਤੇ ਆ ਉੱਥੇ ਉਹਨਾਂ ਨੇ ਬਹੁਤ ਜ਼ਿਆਦਾ ਉਹਨੂੰ ਮਨ ਕੀ ਕੀ ਕਹਾ ਸਾਡੇ ਆਪਾਂ ਕੀ ਬੇਇਜ ਬੇਇਜਤ ਕੀਤਾ ਗਿਆ ਜਿਹੜੀ ਉਹਨਾਂ ਕੋ ਬੇਇੱਜ਼ਤੀ ਨਹੀਂ ਸਾਰੀ ਗਈ ਤੈਨੂੰ ਚੱਪਲਾ ਨਾ ਮਾਰਨਾ ਤੈਨੂੰ ਛੱਤਰ ਮਾਰਨੇ ਆ ਤੇ ਮੌਤ ਤੇਰਾ ਕਫਨ ਤਿਆਰ ਰੱਖੀ ਤੇਰੀ ਮੌਤ ਵਾਜਾ ਮਾਰਨ ਦੀ ਆ ਤੈਨੂੰ ਐਦਾਂ ਨਹੀਂ ਆ ਕਹਦੇ ਲਫ਼ਜ਼ ਉਥੇ ਜਿਹੜੇ ਕੀ ਉਹ ਮੇਰੇ ਸੁਣਾਏ ਗਏ ਜਾਂ ਸੁਤੇ ਗਏ ਆ ਠੀਕ ਹੈ ਔਰ ਇਹ ਇਹ ਲੜਾਈ ਤੇ ਗੜਾਇ ਇਹਨਾਂ ਦਾ ਦੋ ਵਾਰੀ ਨਹੀਂ ਹੋ ਚੁੱਕਾ ਇਹ ਕਈ ਵਾਰੀ ਹੋ ਚੁੱਕਾ ਵਾ ਜਿਹਦੇ ਵਿੱਚ ਤਿੰਨ ਵਾਰੀ ਹੀ ਤੇ ਸਾਡੇ ਇਲਾਕੇ ਦੇ ਮੋਦਬਰ ਬੰਦੇ ਆਣੇ ਜਾ ਕੇ ਰਿਲੇਸ਼ਨਸ਼ਿਪ ਇਹਦੀ ਪਹਿਲਾਂ ਮੈਰਿਜ ਹੋ ਚੁੱਕੀ ਸੀ ਇਹ ਪਹਿਲਾ ਵਿਆਹ ਹੀ ਉਹਦੇ ਵਿੱਚੋਂ ਇੱਕ ਲੜਕਾ ਹੈਗਾ ਜਦ ਕਿ ਉਹ ਜਿਹੜਾ ਬਲਜਿੰਦਰ ਸਿੰਘ ਆ ਉਹ ਵੀ ਉਹਦੀ ਦੇਸਪਾਲ ਉਹੀ ਕਰ ਰਿਹਾ ਚਾਹ ਇਹ ਕੋਈ ਆਪਣਾ 2-2.5 ਸਾਲ ਤੋਂ ਇਕੱਠੇ ਰਹ ਰਹੇ ਜੀ ਪਹਿਲੇ ਮੋਹਰਪੁਰ ਨੇ ਤਾਂ ਰਾਮਾਉਂਦਰਾ ਨੇ ਹਾਂ ਤਾਂ ਕਾਫੀ ਵਧੀਆ ਮਤਕੀ ਕਰਾ ਕਿ ਛਾੱਕ ਨਹੀਂ ਯਾਨੀ ਕਿ ਉਹਦੇ ਮਤਕੀ ਜਿਹੜਾ ਉਹਨੂੰ ਇੱਕ ਬੰਦੇ ਨੂੰ ਡਿਪਰੈਸ਼ਨ ਦੇ ਵਿੱਚ ਲੈਣਾ ਇਹ ਉਹਨੂੰ ਦਿਮਾਗੀ ਜਦੋਂ ਸਰਕਲ ਸੰਤੋਖੀਤ ਖੋਹ ਦੇਣਾ ਉਹਦੇ ਕਰਕੇ ਉਹਨੇ ਆਪਣੇ ਆਪ ਨੂੰ ਤੁਸੀਂ ਆਪਣੇ ਬਿਆਨ ਪੁਲਿਸ ਨੂੰ ਦੱਸ ਦਿੱਤੇ ਹਾਂ ਅਹੀਂ ਜੋ ਵੀ ਉੱਥੇ ਕਿਹਾ ਵਾ ਅਹੀਂ ਪੁਲਿਸ ਨੂੰ ਦੱਸਦਾ ਵਾ ਉਹੀ ਕੀ ਜੇ ਇਨਸਾਫ ਦਿੱਤਾ ਜਾਵੇ ਜੋ ਵੀ ਹੈਗਾ ਬਹੰਦਾ ਜੋ ਵੀ ਕੇ ਨੂੰ ਮਤਕੀ ਲੱਗਦਾ ਵਾ ਉਹ ਵੀ ਹੁਣ ਵਿਚਾਰਾ ਦੇਖੋ ਆਪਣੀ ਮੌਤੇ ਕੋਈ ਇੱਕ ਚਾਹ ਨਹੀਂ ਕਿ ਮੈਂ ਮਰ ਜਾਵਾਂ ਠੀਕ ਹੈ ਕੋਈ ਇੰਨਾ ਦੁਖੀ ਹੋ ਕੇ ਫੇਰ ਹੀ ਕੋਈ ਉਹਨੇ ਸਟੈਪ ਚੁੱਕਿਆ ਹੈਗਾ ਜਾਂ ਕਿਦਾਂਗਾ ਏ ਤੇ ਹੈ ਨਹੀਂ ਕਿ ਆਪਾਂ ਕਿਉਂ ਨਹੀਂ ਕੋਈ ਜਣਾ ਇੱਥੇ ਕਿਉਂ ਨਹੀਂ ਦੂਜਾ ਕੋਈ ਨਹੀਂ ਕੋਈ ਕਰ ਲੈਂਦੇ ਆਪਾਂ ਠੀਕ ਹੈ ਜੀ ਜੀ ਸਰ ਕੀ ਮੈਟਰ ਹੈ ਮੈਟਰ ਜੀ ਕੱਲ ਸਾਨੂੰ ਇਤਲਾ ਮਿਲੀ ਸੀ ਕਿ ਮੋਹਣੀ ਪਾਰਕ ਦੇ ਵਿੱਚ ਲੜਕਾ ਕੋਈ ਜਿਹੜਾ ਵਾ ਸੁਸਾਈਡ ਕਰ ਗਿਆ ਅਸੀਂ ਉੱਥੇ ਮੌਕੇ ਤੇ ਪਹੁੰਚੇ ਸੀ ਮੌਕੇ ਤੇ ਜਾ ਕੇ ਹੀ ਦੇਖਿਆ ਤੇ লাশ ਜਿਹੜੀ ਹੈ ਬੋਡੀ ਜ਼ਮੀਨ ਤੇ ਹੀ ਪਈ ਸੀ ਇਹਨਾਂ ਨੇ ਕਿਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਉੱਥੋਂ ਪੱਖੇ ਨਾਲ ਲੰਮੀ ਸੀ ਲਾ ਦਿੱਤੀ ਯੂਰ ਹਸਪੀਟਲ ਲੈ ਕੇ ਗਿਆ ਹਸਪੀਟਲ ਤੇ ਉਹਨੇ ਬ੍ਰੌਡ ਡੈਡ ਬਾਹਰ ਹੀ ਕੋਸ਼ਿਸ਼ ਕਰਤਾ ਤੇ ਉਹ ਉੱਥੇ ਵਾਪਸ ਲਿਆਏ ਜਦੋਂ ਅਸੀਂ ਪਹੁੰਚੇ ਅਸੀਂ ਮੌਕੇ ਤੇ ਇਸਾਂ ਦੀ ਕੋਈ ਚੀਜ਼ ਹੈ ਕਾਰਨਾਂ ਦਾ ਪਤਾ ਲੱਗਾ ਕਿ ਨਹੀਂ ਕਾਰਨਾਂ ਦਾ ਦੇਖੋ ਜੀ ਇਹਨਾਂ ਦੇ ਸਟੇਟਮੈਂਟ ਦੇ ਮੁਕਾਬਕ ਜਿਹੜਾ ਵਾ ਇਹਨਾਂ ਦਾ ਜਿਹੜਾ ਮੁੰਡਾ ਜਿਹੜਾ ਉਹ ਕਿਸੇ ਕਾਰਨ ਪ੍ਰੈਸ਼ਰ ਸੀ ਜੋ ਵੀ ਫਰਦਰ ਉੱਤੇ ਪਹਿਲਾਂ ਕਲੀਅਰ ਹੋਵੇ ਭੀ ਉਹਨੇ ਫਾ ਲੈਆ ਵਾ ਜਾਂ ਨਹੀਂ ਲਿਆ ਜੋ ਡਾਕਟਰ ਸਾਹਿਬ ਦੀ ਰਿਪੋਰਟ ਆਈ ਜੀ ਉਹਦੇ ਮੁਕਾਬਕ ਬੰਜੀ ਕੀ ਨਾਮ ਸੀ ਕਿੰਨੀ ਉਮਰ ਸੀ ਨਾਮ ਇਹਦਾ ਬਲਜਿੰਦਰ ਸਿੰਘ ਸੀ ਜੀ ਛੋਟਾ ਨਾਂ ਲੱਭੂ ਸੀ ਪੁੱਤਰ ਰਣਜੀਤ ਸਿੰਘ ਇਹ ਕਬੀਰ پارک ਦੇ ਵਿੱਚ ਜਿਹੜਾ ਕਬੀਰ ਗਾੜੀ ਮੋਨੀ پارک ਦੇ ਵਿੱਚ ਜਿਹੜਾ ਕਿਰਾਏ ਤੇ ਰਹਿ ਰਿਹਾ ਸੀ ਭਰਾ ਤਿੰਨ ਤਿੰਨੇ ਕਿਰਾਏ ਦਿੰਦੇ ਬਾਪ ਅਲੱਗ ਰਹਿੰਦਾ ਬਾਪ ਸੁੰਦਰ ਨਗਰ ਤੇ ਰਹਿੰਦਾ ਸਿਰਫ ਕਮੇਟੀ ਕਰਦੇ ਕੰਮ ਸਾਰੇ ਸਾਰੇ ਭਰਾ ਚਾਰ ਭਰਾ ਨੇ ਚਾਰੇ ਭਰਾ ਮੱਛੀ ਦਾ ਕੰਮ ਕਰਦੇ ਆ ਥਾਲ ਵੇਚਦੇ ਸਿਰਫ ਪਰਿਵਾਰ ਨੂੰ ਸਹਾਇਤਾ ਮਿਲਦੀ ਹੈ ਬਿਲਕੁਲ ਜੀ ਜੇ ਕੋਈ ਇਸਾਂ ਦੀ ਗੱਲ ਸਾਹਮਣੇ ਆਉਂਦੀ ਆ ਤੇ ਕਿਉਂ ਨਹੀਂ ਮਿਲੇਗਾ ਫਿਰਾਲ ਜੇਸਾਂ ਦੀ ਉਹਨਾਂ ਸਟੇਟਮੈਂਟ ਦੀ ਉਹਦੇ ਨਕਾਬਗੀ ਵੀ ਕਾਰਗਰਦੀ ਕਰਵਾਇਆ ਜਾ ਰਿਹਾ ਕਰਵਾਇਆ ਜਾ ਰਿਹਾ ਜੀ